ਬਾਬਾ ਜੀ ਕਹਿੰਦੇ ਵੀ ਮੈਂ ਨਾ ਵੀ ਤੁਹਾਡੀਆਂ ਸਾਰੀ ਦਿਹਾੜੀ ਸੁੱਖਾਂ ਸੁੱਖੀ ਜਾਂਦਾ ਦਿਨ ਰਾਤ, ਹੈ ਨਾ। ਤੇ ਵਾਕਈ ਬਹੁਤ ਵੱਡੀ ਘਟਨਾ ਉੱਥੇ ਵਾਪਰ ਗਈ ਸੀ, ਬੇਟੇ ਦਾ ਐਕਸੀਡੈਂਟ ਹੋਇਆ ਤੇ ਸ਼ਾਇਦ ਤੁਹਾਡਾ ਹੀ ਆਸ਼ੀਰਵਾਦ ਸੀ ਉਹ।
ਉਹ ਤਾਂ ਮਾਲਕਾਂ ਨੇ ਕੀਤਾ ਸਾਰਾ।
ਹਾਂ, ਬਿਲਕੁਲ ਸਹੀ ਗੱਲ ਹੈ। ਦੇਖੋ ਦੋਸਤੋ, ਕਿੱਥੇ ਦੇਣ ਦੇਵਾਂਗੇ ਇਹਨਾਂ ਰੂਹਾਂ ਦਾ। ਜਦੋਂ ਇਹੋ ਜਿਹੀ ਗੱਲ ਸੁਣਦੇ ਮੇਰਾ ਆਪਦਾ ਮਨ ਭਾਵੁਕ ਹੁੰਦਾ ਵੀ ਮੈਂ ਮਹਿਕਮੇ 'ਚ ਰਹਿ ਕੇ ਇਹੋ ਜਿਹੇ ਇਨਸਾਨ ਕਮਾਏ, ਇਹ ਪ੍ਰਾਪਤੀ ਆ। ਹੋਰ ਕੀ, ਜਿਹੜਾ ਇੱਕ ਰੱਬ ਰੱਬੀ ਰੂਹ ਨੇ ਸੰਤਾਂ ਦਾ, ਮਹਾਂਪੁਰਸ਼ਾਂ ਦਾ ਜਨਮ ਹੋਇਆ ਇਸ ਪਰਿਵਾਰ 'ਚ, ਤੇ ਇਹ ਸਾਡੀਆਂ ਸੁੱਖਾਂ ਮੰਗਦਾ ਸਾਰੀ ਦਿਹਾੜੀ। ਮੈਨੂੰ ਜਦੋਂ ਵੀ, ਕਿਉਂਕਿ ਮੈਂ ਸਤਪਾਲ ਤੁਹਾਡੀਆਂ ਸਾਰੀ ਦਿਹਾੜੀ ਅਰਦਾਸਾਂ ਕਰਦਾ, ਤੁਹਾਡੀ ਸੁੱਖ ਮੰਗਦਾ, ਤੇ ਮੈਂ ਇਹ ਆ ਕਮਾਈ। ਤੇ ਪੈਸੇ ਕੀ ਕਮਾ ਕੇ ਕਰਨੇ ਸੀ ਕਿ ਨਹੀਂ?
ਪੈ- ਪੈਸਾ ਤਾਂ ਹੱਥ- ਹੱਥਾਂ ਦੀ ਮੈਲ ਹੱਥਾਂ।
ਹਾਂ, ਕਿੱਥੇ ਜਾਣਾ ਸੀਗਾ? ਉਹ ਉਜੜੇ ਉਜੜੇ ਫਿਰਦੇ ਸਾਰੇ ਜਿਹੜੇ ਤੈਨੂੰ ਕਹਿੰਦੇ ਸੀ ਵੀ ਆਹ ਕਰਦੇ, ਉਹ ਕਰਦੇ ਆ। ਚਲੀ ਐ ਵੀ ਦੋਸਤੋ, ਅੱਜ ਮੈਂ ਆਪਣੇ ਬਾਪੂ ਸਰਦਾਰ ਮਹਿੰਦਰ ਸਿੰਘ, ਪਿੰਡ ਚੂੜ ਚੱਕ, ਜਿਹੜਾ ਸਰਦਾਰ ਲਛਮਣ ਸਿੰਘ ਗਿੱਲ ਪੰਜਾਬ ਦੇ ਮੁੱਖ ਮੰਤਰੀ ਰਹੇ, ਜਿਨ੍ਹਾਂ ਨੇ ਬਹੁਤ ਮਾਣ ਮੱਤੇ ਫੈਸਲੇ ਲਏ ਉਹਨਾਂ ਨੇ ਆਪਦੀ ਟਰਮ 'ਚ, ਉਹ ਚੂੜ ਚੱਕ ਬੈਠੇ ਆ। ਤੇ ਬਾਬਾ ਜੀ ਜਿਹੜੇ ਮਹਾਂਪੁਰਸ਼ ਭੁੱਚੋ ਬਾਬਾ ਖੇਮ ਸਿੰਘ ਜੀ, ਉਹਨਾਂ ਦੇ ਬਾਬਾ ਜੀ ਭਤੀਜੇ ਆ, ਭਤੀਜੇ ਤੁਹਾਡੇ ਚਾਚਾ ਜੀ ਨੇ।
ਹਾਂ ਹਾਂ ਪ-
ਹਾਂ, ਹੁਣ ਮੈਂ ਤੁਹਾਨੂੰ ਜਿਹੜੀ ਅੱਜ ਗੱਲ ਦੱਸਣ ਲੱਗਿਆ ਵੀ ਬਾਬਾ ਜੀ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ ਸੀ, ਕੋਈ ਸਾਡਾ ਕੋਈ ਸੰਬੰਧ ਨਹੀਂ ਸੀ, ਪਰ ਸਾਡਾ ਇੱਕ ਗੱਲ ਤੋਂ ਸੰਬੰਧ ਜੁੜਿਆ ਸੀ। ਬਾਬਾ ਜੀ ਦੀ ਬੇਟੀ ਦਾ ਵਿਆਹ ਹੋਇਆ ਸੀ ਕੈਨੇਡਾ 'ਚ, ਤੇ ਬਾਬਾ ਜੀ ਐਡੇ ਭੋਲੇ ਇਨਸਾਨ ਸੀਗੇ ਤੇ ਜਾ ਕੇ ਉੱਥੇ ਦਫ਼ਤਰ ਦੱਸ ਬੈਠੇ ਵੀ ਵੀ ਸਾਡੀ ਬੇਟੀ ਦੀ ਪੇਪਰ ਮੈਰਿਜ ਹੈ। ਇਹ ਗੱਲ ਹੈਗੀ ਬਾਬਾ ਜੀ ਉੱਨੀ ਸੌ ਅਠਾਨਵੇਂ ਨੜਿਨਵੇਂ ਦੀ ਗੱਲ ਆ। ਤੇ ਚਲੋ ਉਹਨਾਂ ਨੇ ਜਦੋਂ ਸਾਡੇ ਮੁਲਾਜ਼ਮ ਤੁਹਾਨੂੰ ਪਤਾ ਜੇਬ 'ਚ ਹੁੰਦੇ ਆ, ਤੇ ਉਹਨਾਂ ਨੇ ਬਾਬਾ ਜੀ ਨੂੰ ਉਲਝਾ ਲਿਆ, ਕਹਿੰਦੇ ਜੀ ਅਸੀਂ ਤਾਂ ਤੁਹਾਡੀ PCC ਨਹੀਂ ਦੇਣੀ, ਪੇਪਰ ਮੈਰਿਜ ਆ, ਜਾਅਲੀ ਵਿਆਹ। ਤੇ ਓਨੇ ਚਿਰ ਨੂੰ ਮੈਂ ਐਸਐਸਪੀ ਸਾਹਿਬ ਦੇ ਨਾਲ ਹੁੰਦਾ ਸੀ ਤੇ ਅਸੀਂ ਦਫ਼ਤਰ ਆਏ ਤੇ ਤੁਸੀਂ ਚਾਹ ਵਾਲੇ ਦੇ ਕੋਲੇ ਬੈਠੇ ਸੀ, ਹੈ ਨਾ, ਮੈਨੂੰ ਅੱਜ ਵੀ ਯਾਦ ਆ।
ਹਾਂ, ਚਾਰ। ਹਾਂ
ਤੇ ਹਰਜੀਤ, ਉਹ ਚਲ ਹੁਣ ਮੇਰੀ ਭੈਣ ਆ, ਉਦੋਂ ਤਾਂ ਮੈਂ ਨਹੀਂ ਸੀ ਜਾਣਦਾ, ਤੇ ਉਹ ਰੋਈ ਜਾਂਦੀ ਸੀ। ਮੈਂ ਤੁਹਾਨੂੰ ਆ ਕੇ ਪੁੱਛਿਆ ਸੀ ਨਾ ਵੀ ਤੁਸੀਂ ਕੀ ਗੱਲ ਹੋ ਗਈ ਹੈ ਨਾ।
ਹਾਂ।
ਤੇ ਮੈਂ ਚਾਹ ਦਾ ਆਰਡਰ ਦੇ ਕੇ ਤੇ ਮੈਂ ਇਹਨਾਂ ਨੂੰ ਪੁੱਛਿਆ, ਬਾਬਾ ਜੀ ਕੀ ਗੱਲ ਹੋ ਗਈ, ਕੁੜੀ ਰੋਂਦੀ ਕਿਉਂ ਹੈ? ਤੇ ਇਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਵੀ ਮੈਂ ਸੱਚ ਬੋਲਤਾ, ਵੀ ਮੈਂ ਝੂਠ ਮਾਰ ਨਹੀਂ ਸਕਦਾ, ਵੀ ਮਹਾਂਪੁਰਸ਼ਾਂ ਦਾ ਪਰਿਵਾਰ ਸਾਡਾ। ਤੇ ਮੈਂ ਕਿਹਾ ਬਾਬਾ ਜੀ ਇਹ ਕਿੱਡੀ ਕੁ ਵੱਡੀ ਗੱਲ ਆ। ਮੈਂ ਐਸਐਸਪੀ ਸਾਹਿਬ ਨੂੰ ਜਾ ਕੇ ਮੈਂ ਕਿਹਾ ਜੀ ਕੋਈ ਗੁਨਾਹ ਕਰ ਲਿਆ, ਕੁੜੀ ਦਾ ਵਿਆਹ ਕਰਤਾ ਪੇਪਰ ਮੈਰਿਜ, ਉਹ ਤੋਂ ਅਸੀਂ ਕੀ ਲੈਣਾ, ਸਾਡਾ ਤਾਂ ਉਹਦੇ ਨਾਲ ਕੋਈ ਸੰਬੰਧ ਨਹੀਂ, ਇਮੀਗ੍ਰੇਸ਼ਨ ਜਾਣੇ ਹੋਰ ਜਾਣੇ। ਸਾਥੋਂ ਤਾਂ ਉਹਨਾਂ ਨੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਿਆ ਵੀ ਕੁੜੀ ਦੇ ਖਿਲਾਫ ਕੋਈ ਕ੍ਰਿਮੀਨਲ ਕਾਰਵਾਈ ਤਾਂ ਨਹੀਂ ਕੀਤੀ ਜਾਂ ਕੋਈ। ਤੇ ਸਾਹਿਬ ਬੜੇ ਚੰਗੇ ਸੀ, ਤੇ ਚੌਹਾਨ ਸਾਹਿਬ ਸੀ ਉਹਦੇ ਸ਼ਰਤ ਸੱਤਿਆ ਚੌਹਾਨ। ਹਾਂ, ਮੈਂ ਉਹਨਾਂ ਤੋਂ ਇਹਨਾਂ ਨੂੰ PCC ਕਰਾ ਕੇ ਦਿੱਤੀ ਤੇ ਇਹਨਾਂ ਤੋਂ ਵੈਸੇ ਪਹਿਲੀ ਟੀਮ ਨੇ ਬਹੁਤ ਵੱਡੀ ਅਮਾਊਂਟ ਇਹਨਾਂ ਤੋਂ ਮੰਗੀ ਸੀ ਤੇ ਇਹ ਨਹੀਂ ਦੇਣ ਜੋਗੇ ਨਹੀਂ ਸੀ ਉਸ ਵੇਲੇ ਵਿਚਾਰੇ। ਚਲੋ ਚਲੋ ਮੈਂ ਇਹਨਾਂ ਨੂੰ PCC, ਇਹ ਫਿਰ ਡਰਨ ਵੀ ਸਾਨੂੰ ਕੋਈ ਦਿੱਕਤ ਨਾ। ਮੈਂ ਕਿਹਾ ਬਾਬਾ ਜੀ ਆਹ ਲਓ ਨੰਬਰ ਮੇਰਾ, ਜੇ ਮੈਂ ਨਾ ਤਾਂ ਸਿੱਧਾ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਲਿਓ। ਫਿਰ ਦੋਸਤੋ ਗੁਣ ਕੀ ਹੁੰਦਾ, PCC ਕਰਵਾਤੀ, ਇੱਕ ਪੈਸਾ ਨਹੀਂ ਸੀ ਲਿਆ ਤੁਹਾਡੇ ਤੋਂ, ਨਾ ਇਹਨਾਂ ਦਾ ਕਿਤੇ ਲੱਗਣ ਦਿੱਤਾ। ਕੁੜੀ ਬਾਹਰ ਕੈਨੇਡਾ ਚਲੀ ਗਈ ਹਰਜੀਤ, ਉਸ ਤੋਂ ਬਾਅਦ ਉਹ ਪੀਆਰ ਹੋ ਕੇ ਆਉਂਦੀ ਹੈ ਤੇ ਬਾਬਾ ਜੀ ਮੈਨੂੰ ਦਫ਼ਤਰ ਲੱਭਦੇ ਲੱਭਦੇ ਜਦੋਂ ਪਤਾ ਲੱਗਿਆ ਵੀ ਪਿੰਡ ਹੈ ਮੈਂ, ਤੇ ਮੇਰੇ ਕੋਲ ਪਿੰਡ ਆ ਗਏ ਸੀ, ਤੂੰ ਤੇ ਹਰਜੀਤ ਆਏ ਸੀ ਹੈ ਨਾ। ਹਾਂ, ਫਿਰ ਮੈਨੂੰ ਕੁੜੀ ਨੇ ਕਿਹਾ ਵੀ ਤੁਹਾਡਾ ਸਾਡੇ ਤੇ ਗੁਣ ਆ। ਮੈਂ ਕਿਹਾ ਜੀ ਫਿਰ ਕਾਹਦਾ ਗੁਣ? ਮੈਂ ਤਾਂ ਭੁੱਲ ਗਿਆ ਸੀ ਗੱਲ ਵੀ ਦੋ ਤਿੰਨ ਸਾਲ ਹੋ ਗਏ, ਤਿੰਨ ਸਾਲ ਇਸ ਗੱਲ ਨੂੰ ਜ਼ਿਆਦਾ ਹੀ ਹੋ ਗਏ ਹੋਣੇ। ਤੇ ਉਹ ਕਹਿੰਦੀ ਵੀ ਮੈਂ ਹੁਣ ਵਿਆਹ ਕਰਾਉਣ ਆਈ ਹਾਂ ਬਾਈ, ਜਿੱਥੇ ਤੂੰ ਕਹੇਂਗਾ ਮੈਂ ਉੱਥੇ ਮੇਰਾ ਰਿਸ਼ਤਾ ਕਰਵਾ ਦੇ। ਇੰਨਾ ਮਤਲਬ ਉਹ ਛੋਟੇ ਜਿਹੇ ਗੁਣ ਨੂੰ ਯਾਦ ਰੱਖਿਆ। ਚਲੋ ਮੈਂ ਪਿਆਰ ਆਸ਼ੀਰਵਾਦ ਦਿੱਤਾ, ਮੈਂ ਕਿਹਾ ਵੀ ਕੋਈ ਨਹੀਂ, ਵੀ ਤੁਸੀਂ ਜਿੱਥੇ ਬਾਬਾ ਜੀ ਤੁਹਾਨੂੰ ਕਹਿਣਗੇ ਵਧੀਆ ਘਰ ਲੱਭ ਕੇ ਰਿਸ਼ਤਾ ਕੁੜੀ ਦਾ ਹੋ ਗਿਆ। ਤੇ ਪਰ ਉਹਨਾਂ ਨੇ ਮੈਨੂੰ ਇੱਕ ਸ਼ਰਤ ਰੱਖੀ ਸੀ, ਮੈਨੂੰ ਦੀ ਵੀਰੇ ਫਿਰ ਜਿੱਦਣ ਮੇਰਾ ਵਿਆਹ ਹੋਇਆ ਤੇ ਮੈਨੂੰ ਤੁਸੀਂ ਡੋਲੀ 'ਚ ਤੁਸੀਂ ਬਹਾਉਣਾ। ਫਿਰ ਮੈਂ ਆਪਣਾ ਫਰਜ਼ ਨਿਭਾ ਕੇ ਗਿਆ ਸੀ ਭਰਾ ਨੂੰ। ਉਸ ਦਿਨ ਤੋਂ ਬਾਅਦ ਮੇਰੀ ਇਸ ਪਰਿਵਾਰ ਦੇ ਨਾਲ, ਮੈਂ ਬਾਬਾ ਜੀ ਮੈਨੂੰ ਆਪਦਾ ਪੁੱਤ ਸਮਝਦੇ ਆ, ਜਿੱਦੇ ਕਿਤੇ ਮਾੜਾ ਜਿਹਾ ਇਹਨਾਂ ਦਾ ਮਨ ਹੁੰਦਾ ਮੈਨੂੰ ਫੋਨ ਕਰਦੇ ਆ, ਫਿਰ ਮੈਂ ਵੀ ਇਹਨਾਂ ਨੂੰ ਮਿਲਣ ਆ ਜਾਂਦਾ। ਹੁਣ ਮੈਥੋਂ ਆਇਆ ਨਹੀਂ ਸੀ ਗਿਆ, ਕਾਫੀ ਟਾਈਮ ਹੋ ਗਿਆ। ਪਰਸੋਂ ਫਿਰ ਬਾਬਾ ਜੀ ਨੇ ਫੋਨ ਕੀਤਾ, ਕਹਿੰਦੇ ਮੈਨੂੰ ਮਿਲ ਕੇ ਜਾ, ਮੇਰਾ ਜੀਅ ਕਰਦਾ। ਫਿਰ ਅੱਜ ਅਸੀਂ, ਮੈਂ ਮੇਰੀ ਵਾਈਫ ਸਾਰੇ ਮਿਲਣ ਆਏ ਬਾਬਾ ਜੀ ਨੂੰ। ਹੁਣ ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਖਾ ਲਿਆ, ਹੁਣ ਅਸੀਂ ਚੱਲਦੇ ਹਾਂ। ਬਾਬਾ ਜੀ ਦਾ ਬੇਟਾ ਛਿੰਦ ਉਧਰ ਛਿੰਦੇ ਦੇ ਵਾਈਫ ਖੜ੍ਹੇ, ਮੇਰੇ ਵਾਈਫ ਖੜ੍ਹੇ। ਸਾਡਾ ਪਰਿਵਾਰਕ ਰਿਸ਼ਤਾ ਕੀ ਇੱਕ ਰਿਸ਼ਤੇਦਾਰੀ ਤੋਂ ਵੱਧ ਇੱਕ ਉਸ ਘਟਨਾ ਨੇ ਆਪਣਾ ਬਣਾ। ਬਾਕੀ ਜਿੰਨੇ ਵੀ ਮੁੜ ਕੇ ਬਾਬਾ ਜੀ ਦੇ ਵਿਆਹ 'ਤੇ ਵੀ ਅਸੀਂ ਆਏ, ਕੁੜੀਆਂ ਦੇ ਵਿਆਹ 'ਤੇ ਵੀ ਆਏ, ਤੇ ਅੱਜ ਤੱਕ ਜਿਹੜਾ ਮੈਨੂੰ ਇਹ ਮਾਣ ਸਤਿਕਾਰ ਇੱਕ ਵੱਡੇ ਪੁੱਤ ਵਾਲਾ ਦਿੰਦੇ ਆ। ਦੋਸਤੋ ਇਹ ਹੁੰਦੀ ਹੈ ਤੁਹਾਡੀ ਕਮਾਈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜੇ ਤੁਸੀਂ ਵਰਦੀ ਪਾ ਲਈ ਹੈ ਤੇ ਉੱਥੇ ਇਹੀ ਮ- ਮਨਸ਼ਾ ਹੁੰਦੀ ਵੀ ਪੈਸੇ ਹੀ ਲੈਣੇ ਜਾਂ ਹੋਰ ਕੁਛ ਲੈਣਾ। ਕਈ ਵਾਰੀ ਇਨਸਾਨੀਅਤ ਬਹੁਤ ਵੱਡੇ ਰਿਸ਼ਤੇ ਕਮਾ ਕਮਾ ਜਾਂਦੇ ਆ। ਹੁਣ ਹਰਜੀਤ ਦੇ ਬੱਚੇ ਆ ਵੱਡੇ ਆ, ਉਹ ਹਰੇਕ ਸਾਲ ਮੈਨੂੰ ਰੱਖੜੀ ਭੇਜਦੀ ਉੱਥੋਂ। ਤੇ ਦੇਖੋ ਦੋਸਤੋ ਵੀ ਇੱਕ ਛੋਟੀ ਜਿਹੀ ਘਟਨਾ ਨੇ ਮੇਰਾ ਕਿੱਡਾ ਪ- ਇਹ ਵੱਡਾ ਇਸ ਇਹ ਮਹਾਂਪੁਰਖਾਂ ਦਾ ਪਰਿਵਾਰ ਹੈ ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਜਦੋਂ ਮੈਂ ਇੱਥੇ ਇਹਨਾਂ ਕੋਲੇ ਆਉਣਾ ਹੈ ਤੇ ਇਸ ਪਰਿਵਾਰ ਨਾਲ ਮੇਰਾ ਰਾਬਤਾ। ਤੇ ਹੁਣ ਬਾਬਾ ਜੀ ਤੁਹਾਨੂੰ ਫਤਿਹ ਬੁਲਾਉਣਗੇ ਤੇ ਬਾਬਾ ਜੀ ਦੀ ਲੰਬੀ ਉਮਰ ਦੀ ਕਾਮਨਾ ਕਰਿਓ, ਤੰਦਰੁਸਤ ਰਹਿਣ ਬਾਬਾ ਜੀ, ਤੁਸੀਂ ਜਿਉਂਦੇ ਵਸਦੇ ਰਹੋ। ਅਸੀਂ ਤਾਂ ਕਹਿੰਦੇ ਤੁਸੀਂ ਸੌ ਸਾਲ ਦੀ ਉਮਰ ਅਜੇ ਬਿੰਦ ਬਿੰਦੂ ਦਾ ਵਿਆਹ ਦੇਖਣਾ ਤੁਸੀਂ, ਕੁੜੀ ਦਾ ਨਿੱਕੀ ਦਾ ਵਿਆਹ, ਫਿਰ ਤੁਹਾਨੂੰ ਤੋਰਾਂਗੇ ਉਧਰ ਨੂੰ।
ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਵੀਡੀਓ? ਇੱਕ ਯਾਦਗਾਰੀ ਵੀਡੀਓ ਬਣਾਈ ਹੈ ਮੈਂ, ਤੇ ਜੇ ਚੰਗੀ ਲੱਗੀ ਉਹਨੂੰ ਲਾਈਕ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵਤਾ ਬੰਦਾ ਦੇਵਤਾ, ਪਰਿਵਾਰ ਇੰਨਾ ਸ਼ਰੀਫ, ਮੈਂ ਕਹਿੰਦਾ ਵੀ ਗੱਲ ਹੀ ਕਰਨ ਵਾਲੀ ਹੈ ਨਹੀਂ। ਤੇ ਹੁਣ ਅਸੀਂ ਆਗਿਆ ਲੈਂਦੇ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।